ਮੰਮੀ, ਮੀਂਹ ਪਿਆ ਤੇ ਤੈਨੂੰ ਸਹੁੰ ਲੱਗੇ ਜੇ ਇਹਨੂੰ ਇਕੱਲੇ ਨੂੰ ਕਿਤੇ ਜਾਣ ਦਵੇਂ। ਇਹ ਮਿੰਟ ਬਾਅਦ ਗੱਡੀ ਦੀ ਚਾਬੀ ਚੱਕਦਾ ਤੇ ਬਾਹਰ ਨੂੰ ਹੁੰਦਾ। ਤੈਨੂੰ ਸਹੁੰ ਲੱਗੇ ਜੇ ਤੇ ਮਗਰਾ।
ਹਰਮਨ ਨੇ ਘਰੇ ਕੰਮ ਵੀ ਕਰਨਾ, ਹਰਮਨ ਵੇਹਲੀ ਨਹੀਂ ਬੈਠੀ ਗੀ।
ਅੱਜ ਤਾਂ ਕਹਿੰਦੇ ਆ ਬਈ ਜੂਸ ਬਣੇਗਾ ਹੀ ਬਣੇਗਾ ਫਿਰ ਹੈ।
ਵਿਟਾਮਿਨ ਸੀ ਪੂਰਾ ਕਰਨ ਲੱਗੇ ਆ।
ਇਹ ਬਈ ਭਰਾ, ਤੈਨੂੰ ਲੱਗਦਾ ਜੂਸ ਬਣ ਜੂ?
ਚੱਲ ਡੋਲੂ ਭਰ ਭਰ ਪੀਨੇ ਅੱਜ, ਪੂਰਾ ਓਕੇ ਰਿਪੋਰਟ ਕਰਾ ਦੇਣੀ।
ਜਦੋਂ ਜਿਆਦੀਆਂ ਘਰ ਵਾਲੀਆਂ ਹੋਣ ਤੇ ਦਿਮਾਗ ਤੇ ਪਾਗਲ ਹੋਣਾ ਹੀ ਆ ਡੈਣ।
ਕਿੱਧਰ ਲਾਈ ਫਿਰਦਾ ਲੈ।
ਸਾਲਾ ਮਹਿੰਦੀ ਵੇਖ ਲਾਈ ਫਿਰਦਾ, ਬਦਤਮੀਜ਼ੀਆਂ ਕਰਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਵਾਗਤ ਗੁੱਡ ਮਾਰਨਿੰਗ ਦੇ ਨਾਲ। Good morning, good morning, very good morning, very good morning, very good morning. Attendance clear ਆ, ਵੈਰੀ ਗੁੱਡ। ਗਾਲਿਓ ਗਾਲੀ ਹੋਈ ਫਿਰਦੀ ਆ, ਚੁੰਨੀ ਲੈਣੀ ਸਿਰ ਤੇ। ਜਿਆਦੀਆਂ ਘਰ ਵਾਲੀਆਂ ਹੋਣ ਤੇ ਦਿਮਾਗ ਤੇ ਪਾਗਲ ਹੋਣਾ ਹੀ ਆ ਡੈਨ ਬਲਜੇਰੀਅਨ ਦਾ। ਤੂੰ ਢਾਹ ਦੇ ਸਾਡੀ ਖੁਰਲੀ, ਅਸੀਂ ਨਵੀਂ ਬਣਾਉਣੀ ਆ ਡੈਨ। ਓਏ ਓਏ ਮਾਰ ਇਹਦੇ। ਓਏ, ਤੂੰ ਵਾਲਾਂ ਨੂੰ ਮਹਿੰਦੀ ਲਾਈ ਫਿਰਦਾ, ਸਿੰਗਾਂ ਦੇ ਵਿੱਚ ਕੀ ਫਸਾਇਆ ਰਾਜੂ ਇਹਨੇ?
ਵੇਖ ਮਹਿੰਦੀ ਕਿੱਧਰ ਲਾਈ ਫਿਰਦਾ ਲੈ।
ਸਾਲਾ ਮਹਿੰਦੀ ਵੇਖ ਲਾਈ ਫਿਰਦਾ, ਬਦਤਮੀਜ਼ੀਆਂ ਕਰਦਾ ਡੈਣ। ਓਏ ਡੈਣ, ਦੰਦ ਵਿਖਾ, ਦੰਦ, ਦੰਦ ਕੱਢ ਕੇ ਵਿਖਾ, ਦੰਦ, ਦੰਦ ਕੱਢ ਡੈਣ। ਕੀ ਕਰੀ? ਮੰਮੀ, ਮੀਂਹ ਪਿਆ ਤੇ ਤੈਨੂੰ ਸਹੁੰ ਲੱਗੇ ਜੇ ਇਹਨੂੰ ਇਕੱਲੇ ਨੂੰ ਕਿਤੇ ਜਾਣ ਦਵੇਂ। ਇਹ ਮਿੰਟ ਬਾਅਦ ਗੱਡੀ ਦੀ ਚਾਬੀ ਚੱਕਦਾ ਤੇ ਬਾਹਰ ਨੂੰ ਹੁੰਦਾ। ਤੈਨੂੰ ਸਹੁੰ ਲੱਗੇ ਜੇ ਤੇ ਮਗਰਾ।
ਹਰਮਨ ਨੇ ਘਰੇ ਕੰਮ ਵੀ ਕਰਨਾ, ਹਰਮਨ ਵੇਹਲੀ ਨਹੀਂ ਬੈਠੀ ਗੀ। ਸਾਰਾ ਦਿਨ ਸੁੱਤਾ ਵਾ ਕੋਈ ਬਿਮਾਰ ਨਹੀਂ ਫੜਨਾ।
ਕੋਈ ਉਹਨੂੰ ਲੈ ਜਾ, ਤੁਹਾਨੂੰ ਵੀ ਗੱਡੀ ਚਲਾਉਣੀ ਆਉਂਦੀ, ਨਾਲੇ ਜਾ ਟੈਸਟ ਡਰਾਈਵ।
ਉਹ ਚਿੱਕੜ ਚ ਉੱਥੇ ਜਾ ਕੇ ਤੇ ਡਿੱਗ ਕੇ ਤੇ ਅਸੀਂ ਦੋਵੇਂ ਇੱਕੋ ਜਿਹੀਆਂ ਰੁਲ ਕੇ ਆ ਜਾਈਏ।
ਉਹ ਤੁਸੀਂ ਨਾ ਮੇਰੀ ਗੱਲ ਸੁਣੋ, ਗੱਡੀ ਤੇ ਜਾਣਾ ਤੁਸੀਂ, ਸਕੂਟਰੀ ਤੇ ਨਹੀਂ ਜਾਣਾ ਜਿਹੜੀ ਅੱਗੇ ਅੱਗੇ ਭਰਾਵਾ, ਜਦੋਂ ਇਹਨੇ ਜਾਣਾ ਸਕੂਟਰੀ ਤੇ ਡਿੱਗ ਕੇ ਆ ਜਾਣਾ ਇਹਨੇ ਰਾਣਾ।
ਗੱਡੀ 'ਚ ਤੇਲ ਹੀ ਹੈ।
ਨਹੀਂ, ਤੂੰ ਚੱਲ ਮੇਰੇ ਨਾਲ।
ਤੈਨੂੰ ਗੱਡੀ ਤੇ ਲੈ ਜਾਣਾ, ਉਹਨੇ ਗੱਡੀ ਤੇ ਲੈ ਆਉਣਾ।
ਚੱਲ ਚੱਲ।
ਉਹ ਗੱਡੀ 'ਚ ਤੇਲ ਹੀ ਹੈ ਨਹੀਂ ਜਿਹੜੀ 'ਚ ਉਹਨੇ ਜਾਣਾ।
ਕਿਹੜੀ ਚ?
ਸਵਿਫਟ 'ਚ।
ਵਾਧੂ ਤੇਲ ਕਮਲੀਏ, ਪੰਪ ਵਾਲਿਆਂ ਨੇ ਹਿੱਸਾ ਪਾਇਆ, ਇਹ ਨਹੀਂ ਗੱਲ ਕਹਿਣੀ।
ਘਾਟਾ ਉਹ ਜਾ ਕੇ ਜਾਇਓ ਆਪੇ ਮੈਂ ਉਹਨੇ ਹੈ ਨਹੀਂ ਗਾ ਤੇ ਪਿੰਡ ਚੱਲ ਗਏ, ਤੁਸੀਂ ਕਰਨੇ ਆ।
ਉਹਨੇ ਆਪਦਾ ਕੰਮ ਕਰਨਾ, ਉਹਦਾ ਕੰਮ
ਆਹੋ।
ਤੈਨੂੰ ਤੂੰ ਹੀ ਜਵਾਕ ਨੂੰ ਅਕੈਡਮੀ ਛੱਡ ਕੇ ਨਾ ਤੂੰ ਹੀ ਲੈ ਕੇ ਆਉਣਾ ਵਾ।
ਸੱਚ ਅੱਜ ਨਹੀਂ ਛੱਡ ਕੇ ਆਉਣਾ ਇਹਨੂੰ?
ਅੱਜ ਮੀਂਹ ਪੈਂਦਾ।
ਲੈ ਵੀ ਅੱਜ ਤਾਂ ਕਹਿੰਦੇ ਆ ਬਈ ਜੂਸ ਬਣੇਗਾ ਹੀ ਬਣੇਗਾ ਫਿਰ ਹੈ।
ਵਿਟਾਮਿਨ ਸੀ ਪੂਰਾ ਕਰਨ।
ਇਹ ਬਈ ਉਧਰ ਸੱਟ, ਉਧਰ ਹੀ ਸੱਟੀ ਜਾਂਦਾ ਜਿੱਧਰ ਸਾਫ ਆ।
ਵਿਟਾਮਿਨ ਸੀ ਪੂਰਾ ਕਰਨ ਲੱਗੇ ਆ।
ਭਰਾ, ਤੈਨੂੰ ਲੱਗਦਾ ਜੂਸ ਬਣ ਜੂ? ਬਣੂਗਾ, ਸਵਾਦ ਬਣੂਗਾ?
ਜੂਸ ਹੀ ਬਣਨਾ ਹੋਣੇ ਬਨਾਨਾ।
ਹੈ?
ਬਣਨਾ।
ਸ਼ਾਇਦ ਨਹੀਂ, ਤੇਰੀਆਂ ਲਾਲਾਂ ਡਿੱਗਣ ਦਈਆਂ ਮੂੰਹ ਚੋਂ, ਤੇਰਾ ਪਾਣੀ ਜਿਹੜੀਆਂ ਕਰਨ ਦਈ ਨਾ ਤੂੰ।
ਨਹੀਂ ਜੀ, ਮੈਂ ਤਾਂ ਰੋਣਾ ਵਾ, ਮੰਮਾ ਜੀ ਨੇ ਇੱਥੇ ਰੋਕਿਆ।
ਆਹੋ।
ਚੱਲ ਚੱਲ ਡੋਲੂ ਭਰ ਭਰ ਪੀਨੇ ਅੱਜ, ਪੂਰਾ ਓਕੇ ਰਿਪੋਰਟ ਕਰਾ ਦੇਣੀ। ਚੱਲ ਵੇਖੇ ਤੇਰੇ ਕੰਮ। Very good.
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।